ਇਹ ਕਹਿੰਦੇ ਨੇ ਨਾ ਕਿ ਭਾਈ ਸਿੱਕਾ 25 ਲੱਖ ਦਾ 20 ਲੱਖ ਦਾ ਸਾਰਾ ਫਰੋਡ ਹੈ। ਅਗਰ ਐ ਸਿੱਕੇ ਇੰਨੇ ਨੇ ਨਾ ਮੈਂ ਕਹਿ ਰਿਹਾ ਅਗਰ ਇੰਨਾ ਮਾਲ ਮੇਰਾ ਵਿਕ ਜੇ ਮੇਰੇ ਕੋਲ 40 45 ਗੋਤਾ ਹੋਰ ਕੰਮ ਕਰਦੇ ਨੇ ਸਾਰਿਆਂ ਨੂੰ ਆਪਾਂ 5-5 ਕਰੋੜ ਰੁਪਏ ਦਿੰਦਾ। ਜਿਹੜਾ ਉਹ ਸਿੱਕਾ ਲੱਭ ਰਹੇ ਨੇ ਮੇਰੇ ਖਿਆਲ ਮੇਰੇ ਖਿਆਲ ਉਹ ਤਾਂ ਸਿੱਕਾ ਰੱਬ ਦੇ ਕੋਲ ਹੀ ਮਿਲੇਗਾ। ਹੈ ਹੀ ਨਹੀਂ ਹੈ ਹੀ ਨਹੀਂ ਦੁਨੀਆ ਦੇ ਅੰਦਰ। ਮਤਲਬ ਲੱਭ ਹੀ ਨਹੀਂ ਰਹੇ। ਉਹ ਸਿੱਕੇ ਲੱਭੀ ਨੇ ਜਿਹੜੇ ਸਿੱਕੇ ਲੱਭਦੇ ਨੇ ਮੈਨੂੰ ਅਜੇ ਤੱਕ ਉਹ ਸਿੱਕੇ ਦਾ ਪਤਾ ਹੀ ਨਹੀਂ ਲੱਗ ਰਿਹਾ ਸਿੱਕੇ ਕਿਹੜੇ ਨੇ। ਕੁਸੀਂ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਆਪਣੀ ਮਿਹਨਤ ਦੀ ਕਮਾਈ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਨਾ ਪਾਓ ਇਹ ਤਾਂ ਲੋਕੀ ਛੱਟੀ ਜਾ ਰਿਹਾ ਆਪਾਂ ਕੱਟੀ ਜਾ ਰਿਹਾ ਇੰਨਾ ਸਮਾਨ ਆਪਾਂ ਕੱਢ ਕੱਢ ਕੇ ਲੋਕਾਂ ਦੇ ਸਾਹਮਣੇ ਤੁਹਾਡੇ ਸਾਹਮਣੇ ਪਿਆ ਸਾਰੇ オリジナル ਇਹ ਦੇਖੋ ਜਿਹੜਾ ਮੇਰਾ ਭਰਾ ਤੋਕੇ ਲੈ ਕੇ ਆਇਆ ਸਾਦੀ ਇਹਨਾਂ ਚੋਂ ਇਹ ਆ ਸਿੱਕਾ ਡੁਪਲੀਕੇਟ ਹੈ ਇੱਕ ਇਹ ਸਿੱਕਿਆਂ ਦੇ ਇਹਨਾਂ ਕੋਲ ਕੱਟੇ ਭਰੇ ਪਏ ਆ ਤੇ ਇਹਨਾਂ ਨੂੰ ਕਿਸੇ ਨੇ ਲੱਖਾਂ ਕਰੋੜਾ ਰੁਪਇਆ ਅੱਜ ਤੱਕ ਨਹੀਂ ਦਿੱਤਾ ਕੋਈ ਪਤਾ ਨਹੀਂ ਕਿਵੇਂ ਵਿਚਾਰਾ ਆਪਣੇ ਜ਼ਮੀਨ ਵੇਚ ਕੇ ਘਰ ਵੇਚ ਕੇ ਇਨ ਫਰੋਡਾ ਦੀ ਚੱਕਰਾਂ ਚ ਪੈ ਜਾਂਦਾ ਹੈ ਕਦੇ ਸੱਪ ਲੈ ਆਂਦਾ ਕਦੇ ਦਿੱਲੀ ਕਦੇ ਫਲਾਣਾ ਕਦੇ ਅਸੀਕੇ ਦੇਖੋ ਇਹ ਇੰਨੀ ਪੁਰਾਣੀ ਪੁਰਾਣੀ 10-10000 ਰੁਪਏ ਵੀ 10000 ਸਾਲ ਪੁਰਾਣੇ ਸਿੱਕੇ ਸਾਡੇ ਕੋਲ ਪਏ ਨੇ ਜਿਹੜੇ ਚਲਦੇ ਨੇ ਦੇ 5000 ਸਾਲ ਪੁਰਾਣਾ 2000 ਸਾਲ ਪੁਰਾਣਾ 100 ਸਾਲ ਪੁਰਾਣਾ ਐਲਬਮ ਦੇ ਅੰਦਰ ਸਜਾ ਕੇ ਰੱਖਦੇ ਨੇ ਸਿੱਕੇ ਹਾਂ ਬਿਲਕੁਲ ਬਿਲਕੁਲ ਹੁਣ ਐਲਬਮ ਦੇ ਅੰਦਰ ਉਹਨਾਂ ਕੋਲ ਜਿਆਦਾ ਜਿਆਦਾ ਕਿਲੋ ਸਿੱਕੇ ਪੁਰੇ ਹੁੰਦੇ ਆ ਤੇ ਦੇਖੋ ਸਾਡੇ ਕੋਲ ਕਾਊਂਟਰ ਦੇ ਹਿਸਾਬ ਨਾਲ ਪਏ ਨੇ ਆਰਟੀ ਟੀਵੀ ਪੰਜਾਬ ਦੇਖ ਰਹੇ ਹੋ ਮੈਂ ਹਾਂ ਅਨੁਰਾਗ ਸ਼ਰਮਾ ਅੱਜ ਕੱਲ ਬਹੁਤ ਸਾਰਾ क्रेਜ਼ ਲੋਕਾਂ ਦੇ ਵਿੱਚ ਬਣਿਆ ਹੋਇਆ ਪ੍ਰਾਣੀ ਚੀਜ਼ਾਂ ਮਤਲਬ ਐਂਟੀਕ ਚੀਜ਼ਾਂ ਕਟਕੀਆਂ ਕਰਨ ਦਾ ਤੇ ਇਸ ਦੇ ਨਾਮ ਤੇ ਵੱਡੀ ਠੱਗੀ ਠੱਗੀ ਠੋਰੀ ਤੋਂ ਵੀ ਪਰਦਾ ਚੱਕਾਂਗੇ ਕਰਾਂਗੇ ਸਪਸ਼ਟ ਕਿ ਕਿਸ ਤਰ੍ਹਾਂ ਲੋਕ ਐਂਟੀਕ ਸਿੱਕੇ ਪੈਸੇ ਨੋਟ ਦਿਖਾ ਦਿਖਾ ਕੇ ਦੂਸਰੇ ਲੋਕਾਂ ਨਾਲ ਕਰਦੇ ਠੱਗੀ ਮਤਲਬ ਕਿ ਕੋਈ ਕਹਿੰਦਾ ਕਿ ਆ ਟਰੈਕਟਰ ਵਾਲਾ 5 ਦਾ ਨੋਟ ਲਿਆਓ ਜੀ 5 ਲੱਖ ਦਾ ਲਿਖੂਗਾ 2 ਲੱਖ ਦਾ ਲਿਖੂਗਾ ਇਹ ਟਿੱਕ ਸਿੱਕਾ ਲੈ ਕੇ ਆਉ 2 ਲੱਖ ਦਾ ਵਿਕੂਗਾ ਲੱਖ ਦਾ ਵਿਕੂਗਾ ਪਰ ਜਦੋਂ ਕੋਈ ਵੇਚਣ ਜਾਂਦਾ ਤਾਂ ਫਿਰ ਉਹ ਠੱਗੀ ਦਾ ਸ਼ਿਕਾਰ ਹੋ ਜਾਂਦਾ ਇਹ ਮੈਂ ਨਹੀਂ ਕਹਿ ਰਿਹਾ ਇਹ ਅਜਿਹਾ ਕਿ ਕੀ ਕਹਿ ਰਿਹਾ ਜਿਸ ਕੋਲ ਖਜ਼ਾਨਾ ਸਾਹਮਣੇ ਆ ਪਿਆ ਕਰੋੜਾ ਰੁਪਏ ਦਾ ਜੇਕਰ ਗੱਲ ਕਰੀਏ ਕਿ ਸਿੱਕਾ 2 ਲੱਖ ਦਾ ਲਿਖਦਾ ਤਾਂ ਉਹ ਬੰਦਾ ਅੱਜ ਮੇਰੇ ਹਿਸਾਬ ਸਿਰ ਕਈ ਕਰੋੜਾਂ ਦਾ ਮਾਲਕ ਹੋਊਗਾ 20-50 ਕਰੋੜ ਦਾ ਤਾਂ ਮਾਲਕ ਪੱਕਾ ਹੋਊਗਾ ਸੋ ਸਿੱਕਿਆਂ ਦਾ ਖਜ਼ਾਨਾ ਤੁਹਾਨੂੰ ਦਿਖਾਉਂਗਾ ਜਿਹੜੇ ਸਿੱਕੇ ਕੋਈ 1600 ਈਸਵੀ ਦਾ ਕੋਈ ਆਨਾ ਕੋਈ ਢੇਲਾ ਕੋਈ ਅਸ਼ਰਫੀ ਹੈ ਦਿਖਾਵਾਂਗਾ ਤੁਹਾਨੂੰ ਬੱਬਾ ਨੇ ਰੋ ਆਜੋ ਫਿਰ ਸੋ ਇਧਰਲੇ ਪਾਸੇ ਮੇਰੇ ਨਾਲ ਦੋਸਤ ਬੈਠੇ ਆ ਸਾਦਿਕ ਜੀ ਆਸ਼ੂ ਜੀ ਬੈਠੇ ਆ ਗੱਲਬਾਤ ਇਹਨਾਂ ਨਾਲ ਕਰਦੇ ਆ ਤੁਹਾਨੂੰ ਦਿਖਾਉਨੇ ਕਿੱਡਾ ਵੱਡਾ ਖਜ਼ਾਨਾ ਲਈ ਬੈਠੇ ਆ ਸਾਦਿਕ ਜੀ ਬਹੁਤ ਬਹੁਤ ਸਵਾਗਤ ਹੈ ਅਸਲਾਮੁਅਲੈਕਮ ਇਹ ਹਮਾਰੇ ਪਾਸ ਜੋ ਆਏ ਆ ਹਮਾਰੇ ਮਿੱਤਰ ਭਾਈ ਤੋਂ ਇਹਨਾਂ ਨੇ ਹਮਾਰੋ ਕੋ ਇਤਨਾ ਮੌਕਾ ਦਿਆ ਕਿ ਹਮ ਬਤਾ ਸਕਿਆ ਲੋਕੋ ਕੋ ਕਿ ਇਹ ਜੋ ਫਰੋਡ ਦਾ ਮਾਮਲਾ ਚੱਲ ਰਹਾ ਹੈ ਅੱਲਾਹ ਪਾਕ ਉਸ ਸਭ ਉਸ ਫਰੋਡ ਸੇ ਲੋਕੋ ਕੋ ਬਚਾਏ ਔਰ ਜਿਸ ਤਰੀਕੇ ਸੇ ਇਹਨਾਂ ਨੇ ਬਤਾਇਆ ਕਿ ਮੇਰੇ ਪਾਸ ਹਰ ਸਨਕੇ ਸਿੱਕੇ ਆਏ ਲਖੋ ਇਸ ਤਰ੍ਹਾਂ ਕੇ ਹਰ ਸਨਕੇ ਸਿੱਕੇ bade ਸਿੱਕੇ ਆਏ ਔਰ ਇਹ ਕਹਤੇ ਕੋਈ ਇਹ ਨਾ ਠੰਨੀ ਲੈ ਗਾਓ ਇੰਦਰਾ ਗਾਂਧੀ ਕੀ ਓਏ ਇਹ ਲੈ ਗਾਓ ਔਰ ਉਹ ਲੈ ਗਾਓ ਇਹ ਸਾਰੇ ਸਮਾਨ ਹਮਾਰੇ ਪਾਸੇ ਦੇਖੋ ਦੇਖੋ ਜੀ ਗੱਲ ਇਹ ਹੈ ਜਿਹੜੀ ਕਹਿਣਾ ਚਾਹੁੰਦੇ ਹੈ ਕਿ ਅੱਜ ਕੱਲ ਬੜਾ ਚਲਨ ਹੈ ਕਿ ਆਹ ਵਾਲਾ ਪੈਸਾ ਲਿਆਓ ਓਹ ਵਾਲਾ ਪੈਸਾ ਲਿਆਓ ਆ ਦੇਖੋ ਤਾਂਬੇ ਦਾ ਪੈਸਾ ਇਹ ਮੋਹਰੇ ਵਾਲੇ ਇਹ ਤਾਂਬੇ ਦਾ ਇਹ ਮੋਰੀ ਵਾਲੇ ਪੈਸੇ ਉਧਰਲੇ ਪੈਸੇ ਦਿਖਾਓ ਜੀ ਕਿੱਡਾ ਇਹਨਾਂ ਕੋਲ ਕੱਟੇ ਭਰੇ ਪਏ ਆ ਕੱਟਾ ਬਲੱਟ ਵਾਪੋ ਆ ਦੇਖੋ तो, ना तो तक? कोई ये ये खजाना को फिर करोड़पति हो गए जी जी करोड़ तक सर कोई आप देख रहे हो हाँ। ये कोई करोड़ों का नहीं है ये जो YouTube के ऊपर या Facebook के ऊपर या Instagram के ऊपर जो लोगों ने अफवाह फैला रखी है वो झूठी है ये कोई करोड़ों का नहीं है किलो के हिसाब से जाते है। जो हैं जो लोग कहते हैं पांच लाख दूंगा दस लाख दूंगा मैं सारा ही सामान उसको सारा का सारा फ्री में दे दूंगा अगर ऐसी कोई बात है तो ऐसा कुछ नहीं है बहुत से बेचारे कह देते हैं। अपना अकाउंट नंबर डाल लो अपना ओटीपी बताओ वो फिर बाद में पुलिस कंप्लेंट करते हैं लोगों के पास जाकर रोते हैं उनका को कोई समाधान नहीं होता कोई मसला नहीं होता मैं ये दिखाना चाहता हूं कि ये सिक्के नहीं है मेरे पास ये पुराने जमाने के, के सरचा तक भी है मेरे पास ये अशर्फी है पुराने टाइम दे विच चलती हुंदी थी 10 से हजार साल पुराने भी मेरे पास चांदी के सिक्के हैं हां मैं लेदा 10 हजार साल पुराना ही होना ये आ देखो जी ये

ਇਸੇ ਪੁਰਾਣੇ ਸਿੱਕੇ ਲੋ ਹਮ ਐਸੇ ਕੋਈ ਇਹ ਸਾਰੇ ਗੁੱਟੇ ਅਫਵਾਹ ਹੈ ਇਹ ਤਾਂ ਮੈਂ ਉਹ ਦਿਖਾ ਰਹਾ ਹਾਂ ਕਿ ਜੋ ਭਾਈ ਸਾਹਿਬ ਕੇ ਪਾਸ ਟਾਈਮ ਨਹੀਂ ਹੈ ਮੇਰੇ ਪਾਸ ਇਤਨੇ ਕੱਟੇ ਭਰੇ ਹੋਏ ਅੱਲਾ ਰਹਿਮ ਕਰੇ ਇਤਨੇ ਕੱਟੇ ਭਰੇ ਹੋਏ ਆ ਇਹਨੂੰ ਭਾਈ ਸਾਹਿਬ ਕੋ ਨਾ ਸੁਭਾ ਹੋ ਜਾਏਗੀ ਦੇਖਤੇ ਦੇਖਤੇ ਮੇਰੇ ਪਾਸ ਨੋਟ ਕਹੋਗੇ ਨੋਟ ਮਿਲੇਗੇ ਕਾਗਜ਼ ਕੇ ਹੋਵੇ ਕਾਗਜ਼ ਕੇ ਚਾਂਦੀ ਕੇ ਹੋਵੇ ਚਾਂਦੀ ਕੇ ਹਰ ਤਰ੍ਹਾਂ ਦਾ ਸਿੱਕਾ ਮਿਲੇਗਾ ਹਰ ਤਰ੍ਹਾਂ ਦਾ ਨੋਟ ਮਿਲੇਗਾ ਇਹ ਦੋ ਪੈਸੇ ਇਹ ਦੋ ਪੈਸੇ ਆ ਜੀ ਇਹ ਦੋ ਪੈਸੇ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ ਉਸ ਤੋਂ ਬਾਅਦ ਇਹ 10 ਪੈਸੇ ਅਸੀਂ ਤਾਂ ਖੈਰੇ ਪੈਸੇ ਦੇਖੇ ਹੋਏ ਆ बहुत सारे बच्चे ने पैसे नहीं होंगे मैंने सर YouTube पर देखा अभी थोड़े दिन पहले कह हाँ। रहे ऐसी चवनिया मेरे को है ना सो चवनिया दो मैं तुम्हारे को पच्चीस लाख रुपए दूंगा किसी ने बोला YouTube के ऊपर Instagram के ऊपर मेरे पास तो हजारों की तादाद में मैं चंडीगढ़ गया हूँ लुधियाना गया हूँ दिल्ली गया हूँ हर जगह चला गया हूँ मेरे को तो कोई ऐसी बात लगी नहीं सर बंदे मिले नहीं तुम्हें मेरे को बंदे मिले वे कहते हैं कि भाई साहब ये तो ना आम है ये तो बहुत पड़े हमारे पास कट्टे भरे पड़े हम भी ये कहते हैं हमारे पास कट्टे भरे पड़े वे भी कहते हैं कट्टे भरे पड़े फिर पच्चीस लाख का कौन लेता है ਮਤ ਦਾ ਸਾਰਾ ਫਰੌਡ ਹੈ ਫਰੌਡ ਹੈ ਫਰੌਡ ਹੈ ਸਾਰੇ ਕੋਈ ਕਿਸ ਤਰ੍ਹਾਂ ਦਾ ਸਿੱਕਾ ਇਹਨਾਂ ਕੋਲ ਪਿਆ ਆ ਲੋ ਹੱਥੀਂ ਇਹ ਤੇਰੇ ਪੁਰਾਣੇ ਪੁਰਾਣੇ ਸਿੱਕੇ ਦੇਖੋ ਕਿਦਨੇ ਇਹ ਇਹ ਸਿੱਕੇ ਹੋਆ ਹੈ ਕਿ ਜੋ ਹੈ ਨਾ ਕੋਈ ਕਹਿੰਦਾ सच सच बोलो, सच बहुत से बोलते कि सोलह सौ सो सदी का है ये सब है ना, लोगों ने ना ये के के तो बताओ। आपके अकाउंट में दस लाख डाल, डाल देंगे बाद में बेचारे पांच दस हजार फिर फोन स्विच ऑफ है और बहुत सारे लोगों ने जागरूक भी कर रखा तो ये है इनको कॉल ना करो ये आंसू भाई बैठा मेरे पास जो ना लोगों को हर तरीके से करना अच्छी शिक्षा देता है अच्छी राय देता है लोगों को बचाता फ्रॉड से और मैं भी लोगों को आज ये है ना भाई साहब को हमारे शर्मा ਆਇਆ ਹੈ ہمارے پاس इनको हमने बुलाया इन्होंने हमारा साथ दिया अल्लाह करे शायद इनके आने से और हमारे बताने से किसी का भला हो सके बिल्कुल चलो ये तो हुई फ्रॉड की गल ਹੁਣ ਗੱਲ ਕਰਦੇ ਆ ਸਿੱਕਿਆਂ ਦੀ ਕਿਉਂਕਿ ਇਹ ਸਿੱਕੇ ਵਾਕਈ ਬਹੁਤ ਨਾਇਆਬ ਨੇ ਲੋਕ ਸੰਭਾਲ ਸੰਭਾਲ ਰੱਖਦੇ ਆ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਲੱਖਾਂ ਦੇ ਵਿਕਦੇ ਆ ਪਰ ਹੈਰੀਟੇਜ ਤਾਂ ਹੈਗੀ ਆ ਆਸ਼ੂ ਜੀ ਭਰੇ ਹੋ ਇੱਕ ਮੁਠੀ ਜਰਾ ਸਰ ਸਾਡੇ ਕੋਲ ਤਾਂ ਕਾਉਂਟਰਲਾ ਦੇ ਹਿਸਾਬ ਨਾਲ ਪਏ ਨੇ ਹਾਂ ਜੀ ਇਹ ਚੀਜ਼ਾਂ ਸਾਡੇ ਕੋਲ ਤਾਂ ਕਾਉਂਟਰਲਾ ਦੇ ਹਿਸਾਬ ਨਾਲ ਪਈ ਆ ਦੇਖੋ ਤੁਹਾਡੇ ਸਾਹਮਣੇ ਹਾਂ ਇੱਕ ਕੌਂਸ਼ੂ ਮਲਕ ਜੀ ਗੋਤਾਖੋਰ ਨੇ ਬਹੁਤ ਲੋਕਾਂ ਦੀ ਜਾਨਾਂ ਬਚਾਉਂਦੇ ਆ ਗੱਲ ਇਹਨਾਂ ਨਾਲ ਕਰਦੇ ਆ ਆਸ਼ੂ ਜੀ ਨਵੀਂ ਜਾਣਕਾਰੀ ਲਿਆਇਓ ਵੈਸੇ ਤਾਂ ਤੁਸੀਂ ਦੋਨੋਂ ਹੀ ਜਾਨ ਬਚਾਉਣ ਦਾ ਕੰਮ ਕਰਦੇ ਹੋ ਤੇ ਅੱਜ ਧੋਖੇ ਤੋਂ ਬਚਾਉਣ ਦਾ ਵੀ ਕੰਮ ਕਰ ਰਹੇ ਹੋ ਇਹਦੇ ਬਾਰੇ ਪੂਰੀ ਗੱਲ ਜਿਹੜੀ ਹੈ ਵਿਸਥਾਰ ਨਾਲ ਦੱਸੋ ਅੱਜ ਨਾਲ ਸਾਡਾ ਮੇਨ ਮਕਸਦ ਤੁਹਾਨੂੰ ਬੁਲਾਉਣ ਦਾ ਦੋ ਕਾਰਨ ਨੇ ਸਭ ਤੋਂ ਪਹਿਲਾ ਕਾਰਨ ਆਂਦੇ ਵਿਸ਼ਵਾਸ ਹਾਂ ਔਰ ਦੂਜਾ ਕਾਰਨ ਹੈ ਲੋਕਾਂ ਨੂੰ ਫਰੋਡ ਤੋਂ ਬਚਾਉਣਾ ਹਮਮੰਦ ਵਿਸ਼ਵਾਸ ਮੈਂ ਕਿਉਂ ਕਹਿ ਰਾਂ ਇਸ ਕਰਕੇ ਕਹਿ ਰਿਹਾ ਕਿ ਓਕੇ ਨਾ ਕਈ ਬੰਦੇ ਵਿਧੀ ਪੰਜੇ ਵਾਲਾ ਕਛਵਾ ਲਿਆਓ ਬਿੱਲੀ ਲਿਆਓ ਧੋਮੂਈ ਸਾਬ ਚੱਕ ਲਿਓ ਵਿਚਾਰੇ ਜੀਵ ਜੰਤੂ ਸਾਰੇ ਮਾਰਦੇ ਉਹਨਾਂ ਨੇ ਅੱਛਾ ਥੇਲੇ ਚ ਪਾ ਕੇ ਲੈ ਜਾਂਦੇ ਜਿੱਥੇ ਉਹਨਾਂ ਨੂੰ ਲੈ ਕੇ ਜਾਣਾ ਉੱਥੇ ਤੱਕ ਉਹ ਮਰ ਜਾਂਦੇ ਨੇ ਠੀਕ ਹੈ ਉਹ ਸਹੀ ਸਲਾਮਤ ਉੱਥੇ ਤੱਕ ਨਹੀਂ ਪਹੁੰਚਦੇ ਇੱਕ ਤਾਂ ਇਹ ਫਰੋਡ ਚੱਲ ਰਿਹਾ ਦੂਜਾ ਸਭ ਤੋਂ ਜਿਹੜਾ ਵੱਡਾ ਫਰੋਡ ਚੱਲ ਰਿਹਾ ਸਿੱਕਿਆਂ ਦਾ ਚੱਲ ਰਿਹਾ ਕਿ ਇੱਕ ਸਿੱਕਾ 10 ਲੱਖ ਦਾ 20 ਲੱਖ ਦਾ 25 ਲੱਖ ਦਾ 10 ਕਰੋੜ ਦਾ 1 ਕਰੋੜ ਆ ਇਹ ਤੁਹਾਡੇ ਸਾਹਮਣੇ ਜਿੱਥੇ ਤੱਕ ਤੁਹਾਡੇ ਕੈਮਰੇ ਦੀ ਨਜ਼ਰ ਜਾਏਗੀ ਆ ਦੇਖ ਲਓ ਹੂੰ ਇਹ ਕਾਊਂਟਰ ਦੇ ਹਿਸਾਬ ਨਾਲ ਸਾਡੇ ਕੋਲ ਸਿੱਕੇ ਵੀਰੇ ਕਾਊਂਟਰ ਦੇ ਹਿਸਾਬ ਨਾਲ ਲੋਕਾਂ ਕੋਲ ਤਾਂ ਕਿਲੋ ਹੋਣਗੇ 2 ਕਿਲੋ ਹੋਣਗੇ ਔਰ ਤੁਸੀਂ ਕਈ ਵੀਡੀਓ ਬਣਾਈ ਵੀ ਹੋਣੇ ਲੋਕਾਂ ਦੇ ਘਰ ਉਹ ਐਲਬਮ ਦੇ ਅੰਦਰ ਸਜਾ ਕੇ ਰੱਖਦੇ ਨੇ ਸਿੱਕੇ ਹਾਂ ਬਿਲਕੁਲ ਬਿਲਕੁਲ ਹੁਣ ਐਲਬਮ ਦੇ ਅੰਦਰ ਉਹਨਾਂ ਕੋਲ ਜਿਆਦਾ ਜਿਆਦਾ ਕਿਲੋ ਸਿੱਕੇ ਪੁਰੇ ਹੁੰਦੇ ਆ ਇਹ ਦੇਖੋ ਸਾਡੇ ਕੋਲ ਕਾਊਂਟਰ ਦੇ ਹਿਸਾਬ ਨਾਲ ਪਏ ਨੇ ਹੁਣ ਗੱਲ ਕਰੀਏ ਸਾਡੇ ਕੋਲ ਇਹ ਖਜ਼ਾਨਾ ਆਇਆ ਕਿੱਥੋਂ ਹੈ ਹਾਂ ਇਹੀ ਸਵਾਲ ਹੈ ਮੇਰਾ ਹੈਨਾ ਸਭ ਤੋਂ ਪਹਿਲਾਂ ਇਹ ਗੱਲ ਹੋਏਗੀ ਕਿ ਇਹ ਖਜ਼ਾਨਾ ਤੁਹਾਡੇ ਕੋ ਕਿਉਂਕਿ ਤੁਹਾਡੇ ਜਿਹੜੇ ਦਰਸ਼ਕ ਨੇ ਉਹ ਦੇਖ ਰਹੇ ਹੋਣਗੇ ਕਮੈਂਟ ਕਰਨਗੇ ਇਹ ਖਜਾਨਾ ਨਾਲ ਕੋਲ ਪੁੱਛਿਆ ਗਿਆ ਬਾਈ ਆਪਾਂ ਐ ਗੋਤਾ ਖੋਰ ਇਹ ਮੇਰਾ ਭਰਾ ਸਾਧਿਕ ਆਪਾਂ ਸਾਰੇ ਮਿਲ ਕੇ ਆਪਣੀ ਟੀਮ ਐ ਗੋਤਾ ਖੋਰ ਪਟਿਆਲਾ ਦੇ ਅੰਦਰ ਤੇ ਇਹ ਸਾਰੀ ਟੀਮ ਸਾਡੀ ਸਵੇਰੇ ਜਾਂਦੀ ਆ ਨਾਰਾ ਦੇ ਉੱਪਰ ਆਪਣਾ ਜੀ ਜਿਹੜੇ ਵੀ ਆਪਣੇ ਗੋਤਾ ਖੋਰ ਨੇ ਆਪਣਾ ਘਰ ਚਲਾਉਣ ਵਾਸਤੇ ਸਾਰਾ ਸਤ ਮਾਨ ਕੱਟ ਕੇ ਲੈ ਕੇ ਆਉਂਦੇ ਨੇ ਅੱਛਾ ਔਰ ਜਿਹੜੀ ਇਹਨਾਂ ਦੀ ਰਿਐਲਟੀ ਕੋਸਟ ਜਿਹੜੀ ਮੈਂ ਉਹ ਤੁਹਾਨੂੰ ਦੱਸ ਦੇਣਾ ਇਹ 700 ਰੁਪਏ ਤੋਂ ਲੈ ਕੇ ਸਿਰਫ 11-1200 1400 ਰੁਪਏ ਲਾਸਟ ਹੈ ਦਾ ਰੇਟ ਕਿਲੋ ਦਾ ਕਿਲੋ ਦਾ ਕਿਲੋ ਦਾ ਜਿਹੜੀ ਰਿਐਲ ਔਰ ਜਿਹੜੇ ਕਹਿੰਦੇ ਨਾ ਕਿ ਬਈ ਸਿੱਕਾ 25 ਲੱਖ ਦਾ 20 ਲੱਖ ਦਾ ਸਾਰਾ ਫਰੋਡ ਹੈ ਅਗਰ ਇਹ ਸਿੱਕੇ ਇੰਨੇ ਦੇ ਨਾ ਮੈਂ ਕਹਿ ਰਿਹਾ ਅਗਰ ਇੰਨਾ ਮਾਲ ਮੇਰਾ ਵਿਕ ਜੇ ਮੇਰੇ ਕੋਲ 40 45 ਕੋਤਾ ਹੋਰ ਕੰਮ ਕਰਦੇ ਨੇ ਸਾਰਿਆਂ ਨੂੰ ਆਪਾਂ 5-5 ਕਰੋੜ ਰੁਪਏ ਦੇ ਦਾਂ ਜਦ ਵੀ ਸਾਡੇ ਕੋਲ ਪੈਸਾ ਨਹੀਂ ਮੁੱਕਦਾ ਜਦ ਵੀ ਸਾਡੇ ਕੋਲ ਪੈਸਾ ਨਹੀਂ ਨਿੰਦਾ ਔਰ ਦੂਜੀ ਗੱਲ ਜਿਹੜੇ ਕਰ ਦਿੰਦੇ ਜੇ ਆਪਾਂ ਕਿਰਾਏ ਦੇ ਅੰਦਰ ਬੈਠੇ ਆ ਉਸ ਤੋਂ ਬਾਅਦ ਸਾਡੀ ਗੱਡੀਆਂ ਦੀ ਲੈਣ ਲੱਗ ਜੇ ਠੀਕ ਹੈ ਵਧੀਆ ਐਨ ਸਟੈਂਡਰਡ ਨਾਲ ਅੱਛਾ ਅਸ਼ੋਕ ਜੀ ਇੱਕ ਸਵਾਲ ਮੇਰੇ ਮਨ ਤੋਂ ਇੱਕ ਸਵਾਲ ਮੇਰੇ ਮਨ ਚ ਆ ਰਿਹਾ ਹਾਂਜੀ ਤੁਸੀਂ ਟਰਾਈ ਤਾਂ ਕੀਤਾ ਹੋਣਾ ਜੇ ਤੁਸੀਂ ਫੇਸਬੁੱਕ ਤੇ ਹੋਰ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਲੋਕ ਕਹਿੰਦੇ ਆ ਵੀ ਇਹ ਸਿੱਕਾ 10 ਲੱਖ ਦਾ ਹੈ ਜੀ ਤੇ ਆຊੁਰ ਨੇ ਦੇਖਿਆ ਵੀ ਮੇਰੀ ਜੇਬ ਚ ਤਾਂ ਇਹ ਜੇ 100 ਪਏ ਨੇ ਹਾਂਜੀ ਹਾਂਜੀ ਬੜਾ ਲਾ ਲਿਆ ਉਹਨਾਂ ਵੀ ਕਰੋੜਪਤੀ ਹੋ ਗਏ ਹਾਂਜੀ ਹਾਂਜੀ ਬੜਾ ਟਰਾਈ ਕੀਤਾ ਆਪਾਂ ਨੇ ਫਿਰ ਗਏ ਕੀ ਬਣਿਆ ਦੇਖੋ ਜੀ ਸਾਡੇ ਨਾਲ 90% ਵਾਈ ਫਰੋਡਾ ਵਾਲਾ ਹੀ ਕੰਮ ਹੈ ਜੀ ਕਦੇ ਕਿਸੇ ਦਾ ਰਸੂ ਕੋਈ ਘਟਰਾ ਦੱਸੋ ਕਿਸੇ ਨੇ ਰਾਜਸਥਾਨ ਬੁਲਾ ਲਿਆ ਕਿਸੇ ਨੇ ਫੋਨ ਨੰਬਰ ਦੇ ਕੇ ਦਿੱਲੀ ਬੁਲਾ ਲਿਆ ਕਿਸੇ ਨੇ ਕਿੱਥੇ ਬੁਲਾ ਲਿਆ ਕਿਸੇ ਨੇ ਲੁਧਿਆਣਾ ਕਿਸੇ ਨੇ ਜਲੰਧਰ ਐਂ ਬੁਲਾਏ ਜਾਂਦੇ ਨੇ ਅੱਛਾ ਜਦੋਂ ਉਹਨ ਉਹ ਆਪ ਦਾ ਵੀ ਕਟਾ ਦਿਖਾ ਦਿੰਦਾ ਕਹਿੰਦਾ ਇਹ ਤਾਂ ਪਏ ਨੇ ਇੱਥੇ ਉਹ ਕਮੀ ਆ ਗਈ ਫਲਾਣੀ ਕਮੀ ਆ ਗਈ ਹੁਣ ਇਹ ਦੇਖ ਲਓ ਇੱਥੇ ਜਿਵੇਂ ਇਹ ਦੋ ਸਿੱਕੇ ਹੋਗੇ ਮੈਂ ਦੋ ਸਿੱਕੇ ਚੱਕ ਰਿਆਂ ਇਹ ਸਿੱਕਾ ਡੁਪਲੀਕੇਟ ਹੈ ਇਹ オリジナル ਹੈ ਠੀਕ ਹੈ ਇਹ ਦੋ ਸਿੱਕੇ ਚੱਕ ਲੈ ਬਸ ਆਈ ਸਿਸਟਮ ਹੈ ਉਹ ਅੱਗੇ ਤੋਂ ਅੱਗੇ ਆਪਣੀ ਕਾਨੀ ਆਏ ਜੀ ਪਾ ਦਿੰਦੇ ਨੇ ਜਿਹੜਾ ਉਹ ਸਿੱਕਾ ਲੱਭ ਰਹੇ ਨੇ ਮੇਰੇ ਖਿਆਲ ਮੇਰੇ ਖਿਆਲ ਉਹ ਤਾਂ ਸਿੱਕਾ ਰੱਬ ਦੇ ਕੋਲ ਹੀ ਮਿਲੇਗਾ ਭਾਈ ਹੈ ਹੀ ਨਹੀਂ ਹੈ ਹੀ ਨਹੀਂ ਦੁਨੀਆ ਦੇ ਅੰਦਰ ਮਤਲਬ ਲੱਭ ਹੀ ਨਹੀਂ ਰਹੇ ਉਹ ਸਿੱਕੇ ਲਾਭੀ ਨੇ ਜਿਹੜੇ ਸਿੱਕੇ ਲੱਭਦੇ ਨੇ ਮੈਨੂੰ ਅਜੇ ਤੱਕ ਸਿੱਕੇ ਦਾ ਪਤਾ ਹੀ ਨਹੀਂ ਲੱਗ ਰਿਹਾ ਸਿੱਕੇ ਕਿਹ ਸਤਲੁਜ ਹੋ ਗਿਆ ਬਾਗੜਾ ਨਹਿਰ ਹੋ ਗਈ ਇਹ ਤਾਂ ਪੁਰਾਣੇ ਦਰਿਆ ਨੇ ਇਹਨਾਂ ਦੇ ਅੰਦਰੋਂ ਕੱਟ-ਕੱਟ ਕੇ ਲੋਕੀ ਹਜ਼ਾਰਾਂ ਸਾਲ ਤੋਂ ਲੋਕੀ ਛੱਡੀ ਜਾ ਰਹੇ ਨੇ ਇਹ ਧੋਕੇ ਲੈ ਆਏ ਹੋ ਇਹ ਸਾਫ਼ ਕਰਕੇ ਲੈ ਆਏ ਹੁਣ ਤੁਹਾਡੇ ਸਾਹਮਣੇ ਇਤਜਾਬ ਨਾਲ ਇਹ ਤਾਂ ਲੋਕੀ ਛੱਡੀ ਜਾ ਰਿਆ ਆਪਾਂ ਕੱਟੀ ਜਾ ਰਿਆ ਇੰਨਾ ਸਮਾਨ ਆਪਾਂ ਕੱਢ-ਕੱਢ ਕੇ ਲੋਕਾਂ ਦੇ ਸਾਹਮਣੇ ਤੁਹਾਡੇ ਸਾਹਮਣੇ ਪਿਆ ਸਾਰੇ オリジナル ਇਹ ਦੇਖੋ ਜਿਹੜਾ ਮੇਰਾ ਭਰਾ ਧੋਕੇ ਲੈ ਲੈ ਕੇ ਆਇਆ ਸਾਦਿਕ ਇਹਨਾਂ ਚੋਂ ਇਹ ਆ ਸਿੱਕਾ ਡੁਪਲੀਕੇਟ ਹੈ ਇੱਕ 1 ਅੰਨਾ 2 ਅੰਨੇ 5 ਅੰਨੇ 1 ਪੈਸਾ 2 ਪੈਸਾ 2 ਅੰਨੀ 3 ਅੰਨੀ ਤੁਹਾਡਾ ਕਿੰਗ ਵਿਕਟੋਰੀਆ ਦਾ ਕਿੰਗ ਦਾ ਸਿੱਕਾ ਹੋ ਗਿਆ ਸਰਫੀਆਂ ਹੋ ਗਈਆਂ ਸਾਡੇ ਕੋਲ ਲੈ ਜਾਓ ਦੱਸੋ ਕੀ ਦਿਓਗੇ ਸਾਨੂੰ ਚਲੋ ਛੱਡੋ ਸਾਰੀ ਗੱਲ ਉਹ ਕਹਿੰਦੇ ਨੇ ਸਿੱਕੇ ਕਰੋੜ ਰੁਪਏ ਦੇ ਛੱਡ ਦਿਓ ਸਾਡੇ ਦੋਨੋਂ ਭਰਾ ਨੂੰ ਨਾ ਤੁਸੀਂ ਨਾ ਇੱਕ ਕੰਮ ਕਰੋ 25 ਲੱਖ ਰੁਪਏ ਦਿਓ ਸਾਰਾ ਸਮਾਨ ਚੱਲ ਲੈ ਜਿੰਨਾ ਵੀ ਪਜੇ ਖੇੜਾ ਇਕੱਠਾ ਹੋਰ ਇਸ ਤੋਂ ਇਲਾਵਾ ਇੱਕ ਟੱਹਾ ਹੋਰ ਦੇ ਦਾਂਗੇ ਭਰ ਕੇ ਉਹਨਾਂ ਨੂੰ ਇਹ ਤੇ ਨਹੀਂ ਜਿੰਨਾ ਇਹ ਪਿਆ ਐਨਾ ਹੀ ਹੋਰ ਦੇ ਦਾਂਗੇ ਹੋਰ ਦੱਸੋ 25 ਲੱਖ ਰੁਪਏ ਸਾਰਾ ਕੁਝ ਦੇ ਦੇਗੇ ਸਾਰੇ ਸਾਡੇ ਕੋਲ ਤਵਰ ਦਾ ਕੰਮ ਬਣ ਦੇਗਾ ਉਹ ਸੋਚੇ ਤੁਸੀਂ ਦਾਨ ਕਰਤਾ ਜਾ ਜਿਹੜਾ ਉਹ ਬੰਦਾ ਕਹਿ ਰਿਹਾ ਨਾ ਕਿ 25 ਲੱਖ ਰੁਪਏ ਇੱਕ ਸਿੱਕੇ ਦੇ ਦਊ ਚਲੋ ਗੱਲ ਵਾ ਸਾਦਗੀ ਜੀ ਨਾਲ ਵੀ ਕਰਦੇ ਆ ਸੋ ਮੇਰੇ ਕੋਲ ਇਸ ਵਕਤ ਗਰੀਬ ਕਰੋੜਪਤੀ ਬੈਠੇ ਆ ਸਹੀ ਕਿਹਾ ਮੈਂ ਨਹੀਂ ਜਿਹਾ ਅਸੀਂ ਤੁਹਾਡੇ ਕੋ ਖਜ਼ਾਨਾ ਪਿਆ ਇਹ ਤਾਂ ਕਰੋੜਾਂ ਦਾ maal ਹੈ ਫਿਰ ਆ ਤੁਸੀਂ ਗਰੀਬ ਹੋ ਹਜੇ ਕਿਰਾਏ ਦੇ ਘਰ ਤੇ ਹੀ ਰਹੀ ਜੰਨੇ ਹੋ ਸਹੀ کہہ ਰਹੇ ਜੀ ਆਪ ਮੈਂ ہمارا ਜੋ ਮਕਸਦ ਹੈ ਇਹ ਹੀ ਹੈ ਕਿ हमने ਤੇ ਇਤਨਾ ਸਮਾਨ ਦਿਖਾਇਆ ਕੋਈ ਬਾਈ ਫਰੋਡ ਸਨ फ्रॉड में ना जाए बेचारा फ्रॉड से बच जाए जी। और जैसे कि आप ये देख रहे हो ये सिक्के जो देख रहे हो आप ये चांदी के सिक्के देख रहे हो इसके अंदर कुछ सिक्के ना ओरिजिनल भी होते हैं तो मेरी जो आपसे अपील है वो ये है कि तुम हर जगह ऐसी जगह ना जाओ कि जहाँ फ्रॉड हो सके तुम्हारे अच्छे जानकार भी होंगे अच्छे कलेक्टर भी होंगे और अच्छे सुनार भी होंगे तुम उनको जाकर दिखाओ शायद अल्लाह करे तुम्हारे को कोई अच्छी नायाब चीज मिल जाए एंटिक चीज मिल जाए ਲੈਕਿਨ ਨਾ ਤੁਮੈ ਨਾ ਕਿਸੇ ਕੋਈ YouTube ਪਾ ਜਾਂ Facebook ਪਾ ਉਸ ਤਰ੍ਹਾਂ ਸਕੋਲ ਨਾ ਕਰੇ ਤਾਂ ਕਿ ਤੁਹਾਡਾ ਨੁਕਸਾਨ ਹੋ ਭਾਈ ਮਤਲਬ ਲੋਕਾਂ ਨੂੰ ਖੁਦ ਵੀ ਅਵੇਅਰ ਹੋਣਾ ਚਾਹੀਦਾ ਸਾਡੀ ਵੀਡੀਓ ਦਾ ਮੇਨ ਮਕਸਦ ਹੀ ਇਹ ਹੈ ਕਿ ਤੁਸੀਂ ਆਪਣੀ ਖੂਨ ਪਸੀਨੇ ਦੀ ਗਾੜੀ ਕਮਾਈ ਇਸ ਤਰ੍ਹਾਂ ਲੋਕਾਂ ਦੇ ਚਾਂਸਿਆਂ ਦੇ ਵਿੱਚ ਉਹਨਾਂ ਦੇ ਵਿੱਚ ਆ ਕੇ ਬਰਬਾਦ ਨਾ ਕਰੋ ਕੋਈ ਵੀ ਸਿਕਾ ਕੋਈ ਵੀ ਨੋਟ ਕੋਈ ਵੀ ਐਂਟੀਕ ਚੀਜ਼ ਲੱਖਾਂ ਕਰੋੜਾਂ ਦੀ ਨਹੀਂ ਵਿਕਦੀ ਜਿਹੜੀ ਉਹ ਮੰਗਦੇ ਆ ਉਹ ਕਦੇ ਵੀ ਨਹੀਂ ਮਿਲਦੀ ਕਿਉਂਕਿ ਆਸ਼ੂ ਮਲਿਕ ਬਹੁਤ ਤਜਰਬੇਕਾਰ ਇਨਸਾਨ ਹੈ ਇਹਨਾਂ ਨੇ ਹਜ਼ਾਰਾਂ ਲੱਖਾਂ ਲੋਕਾਂ ਦੀ ਜ਼ਿੰਦਗੀ ਬਚਾਈ ਹੈ ਔਰ ਸਾਰੀ ਕੱਲੀ ਕਾਟ-ਕਾਟ ਦਾ ਪਾਣੀ ਇਹਨਾਂ ਨੇ ਕੱਲੀ-ਕੱਲੀ ਨਹਿਰ ਦਾ ਪਾਣੀ ਪੀਤਾ ਹੋਇਆ ਇਹ ਖੁਦ ਧੋਖੇ ਖਾ ਕੇ ਆ ਚੁੱਕੇ ਹਨ 90% ਲੋਕ ਜਿਹੜੇ ਹੈ ਉਹ ਇਹਨਾਂ ਨੂੰ ਜਵਾਬ ਹੀ ਦੇ ਦਿੰਦੇ ਆ ਕਿ ਸਾਡੇ ਕੋਲ ਇਹ ਜੇ ਕੱਟੇ ਭਰੇ ਹੋਏ ਆ ਸਾਦਿਕ ਦਾ ਮਕਸਦ ਮਤਲਬ ਸਿਰਫ ਇਹੀ ਸੀ ਕਿ ਲੋਕ ਠੱਗੀ ਦਾ ਸ਼ਿਕਾਰ ਨਾ ਹੋਣ ਤੁਸੀਂ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਆਪਣੀ ਮਿਹਨਤ ਦੀ ਕਮਾਈ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਨਾ ਪਾਓ ਕਿਸੇ ਨੂੰ ਆਪਣੇ ਅਕਾਊਂਟ ਦੀ ਡਿਟੇਲ ਨਾ ਦਿਓ ਇਹ ਸਿੱਕਿਆਂ ਦੇ ਇਹਨਾਂ ਕੋਲ ਕੱਟੇ ਭਰੇ ਪਏ ਆ ਤੇ ਇਹਨਾਂ ਨੂੰ ਕਿਸੇ ਨੇ ਲੱਖਾਂ ਕਰੋੜਾ ਰੁਪਇਆ ਅੱਜ ਤੱਕ ਨਹੀਂ ਦਿੱਤਾ ਸੋ ਇਸ ਗੱਲ ਦਾ ਖਾਸ ਧਿਆਨ ਰੱਖੋ ਆਸ਼ੂ ਜੀ ਮੇਰਾ ਲਾਸਟ ਸਵਾਲ ਹੈ ਤੁਹਾਨੂੰ ਬੜੇ ਸਾਰੇ ਲੋਕ ਚਾਹਵਾਨ ਨੇ ਇਸ ਚੀਜ਼ ਦੇ ਜਾਂ ਕਿਸੇ ਨੂੰ ਜਰੂਰ ਦਬਾ ਜਿੰਦੀ ਹੈ ਕਈ ਵਾਰ ਕੋਈ ਕਹਿ ਦਿੰਦਾ ਕਿ ਦਾਨ ਪਾਣੀ ਦਿਰਾਓ ਜਾਂ ਕੁਝ ਕੁ ਥਾ ਤੇ ਫਿਰ ਉਹ ਕੀ ਕਰਨ ਭਾਈ ਕਈ ਬੰਦੇ ਸਾਡੇ ਕੋਲ ਨਾ ਆਏ ਜਾਂਦੇ ਮੈਂ ਇੱਕ ਵਾਕਿਆ ਦੱਸੂ ਛੋਟਾ ਜਿਆਦਾ ਲੰਮੀ ਗੱਲ ਨਹੀਂ ਕਰਾਂ ਉਹ ਦੇਖੋ ਵੀਡੀਓ ਬਹੁਤ ਲੰਬਾ ਹੋ ਜਾਏ ਸਾਡੇ ਕੋਲ ਇੱਕ ਵਾਕਿਆ ਇੱਕ ਸੁਨਾਰ ਸੀ ਸਾਡਾ ਮਿੱਤਰ ਯਾਰ ਦੋਸਤੀ ਉਹ ਕਹਿਣ ਲੱਗਾ ਸਾ ਇੱਕ ਸੁਨਾ ਇੱਕ ਬਾਬੇ ਨੇ ਸਾਨੂੰ ਟਾਲੇ ਵਾਸਤੇ ਦੱਸਿਆ ਕਿ ਵੀ ਸਾਨੂੰ ਨਾ 300 ਗ੍ਰਾਮ ਸੋਨਾ ਦਾਨ ਕਰਨਾ ਉਸ ਤੋਂ ਬਾਅਦ ਸਾਡੀ ਤਕਦੀਰ ਬਦਲ ਜਾਏਗੀ ਉਹਨੇ 200 ਗ੍ਰਾਮ ਸੋਨਾ ਦਾਨ ਕਰਤਾ ਜਦ ਲਾਸਟ ਸੋਨਾ ਸੱਟਣ ਗਿਆ ਮੈਂ ਕਹਿਣ ਲੱਗਾ ਵੀ ਸਾਨੂੰ ਨਾਲ ਲੈ ਕੇ ਚੱਲ ਫੇ ਆਪਣੇ ਗੋਤਾਖੋਰ ਆਪਾਂ ਉੱਥੇ ਨਾਲ ਲੈ ਕੇ ਗਏ ਉਹਦੇ ਤੇ ਉਹਨੇ ਇੱਕ ਪੋਰਟਲਾ ਜਿਹਾ ਬਣਾਇਆ ਅੰਦਰ ਉਹਦੇ ਸਾਹਮਣੇ ਸੁਨਣਾ ਪਾਇਆ ਸਾਰਾ ਕੁਝ ਕਰਤਾ ਉਹਦੇ ਸਾਹਮਣੇ ਸੁਨਣਾ ਪਾਇਆ ਉਹਨੇ ਪੋਰਟਲੇ ਅੰਦਰ 100 ਗ੍ਰਾਮ ਬਿਸਕੁਟ ਪਾਕਿਸਤਾਨ ਬਾਹਰ ਨਹਿਰ ਚ ਛੱਡਤਾ ਉਹ ਉਹਦਾ ਇੱਕ ਭਰਾ ਆਪਣੇ ਅੱਗੇ ਖੜਾ ਕਰਾ ਕੇ ਕਿ ਉਹਨੂੰ ਗੋਤਾ ਮਰਵਾ ਕੇ ਜਦੋਂ ਉਹਨੂੰ ਬਾਹਰ ਖੜਾ ਦੇਖਿਆ ਉਹ ਲੋਹੇ ਦਾ ਬੱਟਾ ਸੀ ਆਏ ਹੇ ਹੇ ਤੇ ਉਹਨੂੰ ਜਾ ਕੇ ਦਿਖਾ ਪਏ ਭਈ ਇਹ ਦੇਖ ਤੇਰਾ ਬੱਟਾ ਹੈ ਇਹ ਨਕਲੀ ਹੈ ਇਹ ਚੱਕਰ ਨਾ ਬੈ ਫਿਰ ਉਹ ਬੰਦਾ ਫੜਿਆ ਗਿਆ ਲੁਧਿਆਣੇ ਦਾ ਬੰਦਾ ਵੀ ਫੜ ਗਿਆ ਉਹਦਾ ਪਤਾ ਲੱਗਿਆ ਸਾਰਾ ਸੁਨਣਾ ਉਸ ਤੋਂ ਬਾਹਰ ਵਾਪਸ ਨਿਕਲਵਾਇਆ ਉਹ ਲੋਕਾਂ ਨਾਲ ਐਂ ਠੱਗਿਆ ਕਰਦੀ ਕੋਈ ਚੀਜ਼ ਆ ਕੋਈ ਪਤਾ ਨਹੀਂ ਕਿਵੇਂ ਵਿਚਾਰਾ ਆਪਣੇ ਜ਼ਮੀਨ ਵੇਚ ਕੇ ਘਰ ਵੇਚ ਕੇ ਇਨ ਫਰੋਡਾਂ ਦੇ ਚੱਕਰਾਂ ਚ ਪੈ ਜਾਂਦਾ ਹੈ ਕਦੇ ਸੱਪ ਲੈ ਆਂਦਾ ਕਦੇ ਦਿੱਲੀ ਕਦੇ ਫਲਾਣਾ ਕਦੇ ਸਿੱਕੇ ਦੇਖੋ ਇਹ ਇੰਨੀ ਪੁਰਾਣੀ ਪੁਰਾਣੀ 10-1000 20-2000 ਸਾਲ ਪੁਰਾਣੇ ਸਿੱਕੇ ਸਾਡੇ ਕੋਲ ਪਏ ਨੇ ਜਿਹੜੇ ਚਲਦੇ ਨੇ ਦੇ 5000 ਸਾਲ ਪੁਰਾਣਾ 2000 ਸਾਲ ਪੁਰਾਣਾ 100 ਸਾਲ ਪੁਰਾਣਾ 500 ਸਾਲ ਪੁਰਾਣੇ ਸਾਰੇ ਸਿੱਕੇ ਸਾਡੇ ਕੋਲ ਆਲਰੇਡੀ オリジナル ਪਏ ਨੇ ਜੇ ਕਿਸੇ ਨੂੰ ਲੱਗਦਾ ਹੈ ਕਿ ਤੁਹਾਡਾ ਭਲਾ ਹੋ ਸਕਦਾ ਹੈ ਬਿਲਕੁਲ ਵਾਜਿਬ দামਾਂ ਦੇ ਅੰਦਰ ਜਿਹੜਾ ਰਿਐਲਟੀ ਇੰਡੀਆ ਦਾ ਰੇਟ ਹੈ ਜਿਹੜੇ ਇਹ ਸਿੱਕਾ ਹੈਗਾ ਜਿਵੇਂ 1000 ਰੁਪਏ ਦਾ ਇਹਦਾ ਰੀਅਲ ਰੇਟ ਜਿਹੜਾ 1000 ਰੁਪਏ ਦਾ 9942 0000 9942 5 ਵਾਰ 08 ਮੇਰਾ ਨੰਬਰ ਹੈ ਇਹ ਸਾਡੇ ਤੋਂ ਆ ਕੇ ਬਾਹਰਦ ਨਗਰ ਗਲੀ ਨੰਬਰ 5 ਪਟਿਆਲਾ ਸਾਡਾ ਕਰ ਹੈ ਆਗੇ ਉਹਨੇ ਪੰਜਾਬ ਤੋਂ ਆ ਕੇ ਸਿੱਕੇ ਲਿਆ ਸਕਦਾ ਦੇਖੋ ਇਹ ਪੈਨ ਤੁਹਾਡੇ ਸਾਹਮਣੇ ਔਰ ਇਹ ਜਖੀਰਾ ਹੈ ਪੂਰਾ ਟੇਰ ਲੱਗਿਆ ਹੋਇਆ ਜਿੰਨਾ ਉਹਨੂੰ ਚਾਹੀਦਾ ਸਾਡੇ ਤੋਂ ਲੈ ਜੀ ਇਹ ਸਿੱਕਾ ਸਿਰਫ ਜਿਹੜਾ ਹੈਗਾ ਆਪਾਂ ਉਹਨੂੰ ਜੋ ਵੀ ਮੰਗੇ ਉਸ ਰੇਟ ਉਹਦੇ ਮੁਤਾਬਿਕ ਦੇ ਦਾਂਗੇ ਇਹ ਸਿੱਕਾ ਜਿਹੜਾ ਹੈਗਾ 1000 ਰੁਪਏ ਦਾ ਸਾਡੇ ਤੋਂ ਲੈ ਦੇਗਾ ਬਾਕੀ ਜੋ ਵੀ ਉਹਨੂੰ ਸਿੱਕਾ ਪਸੰਦ ਆਉਂਦਾ ਹੈ ਕਿਸੇ ਤਰੀਕੇ ਦਾ ਕੋਈ ਵਿਚਾਰਾ ਜ਼ਰੂਰਤਮੰਦ ਹੈ ਕਰੀਬ ਬੰਦਾ ਹੈ ਉਹਨੂੰ 1 ਜਾਂ 2 ਜਾਂ 4 ਜਾਂ 10 100 ਤੱਕ ਆਪਾਂ ਫਿਰ ਹੀ ਦੇ ਦਾਂਗੇ ਕੋਈ ਦਿੱਕਤ ਨਹੀਂ ਚਲੋ ਠੀਕ ਹੈ ਜੀ ਬਹੁਤ ਅੱਛੀ ਗੱਲ ਹੈ ਸੋ ਬਹੁਤ ਵਧੀਆ ਗੱਲ ਉਹਨਾਂ ਦੀ ਵੀ ਮਿਹਨਤ ਲੱਗਦੀ ਹੈ ਕਿਉਂਕਿ ਪਾਣੀ ਦੇ ਵਿੱਚ ਗੋਤਾ ਮਾਰਦੇ ਆ ਉਸ ਤੋਂ ਬਾਅਦ ਜਾ ਕੇ ਇਹ ਸਿੱਕੇ ਇਹਨਾਂ ਨੂੰ ਮਿਲਦੇ ਆ ਇਹਦੇ ਨਾਲ ਆਪਣਾ गुजरबसर ਕਰਦੇ ਆ ਕਿਉਂਕਿ ਇਹਨਾਂ ਕੋਈ ਸਰਕਾਰੀ ਨੌਕਰੀ ਨਹੀਂ ਕੋਈ ਏਡ ਨਹੀਂ ਮਿਲਦੀ ਇਲਜ਼ਾਮ ਜ਼ਰੂਰ ਮਿਲਦੇ ਆ ਲੋਕ ਕਹਿੰਦੇ ਆ ਕਿ লাশ ਕੱਢਣ ਦੇ ਬਹੁਤ ਪੈਸੇ ਮੰਗਦੇ ਆ ਪਰ ਉਹਦਾ ਵੀ ਅਸੀਂ ਕਈ ਵਾਰ ਖੁਲਾਸਾ ਕਰ ਚੁੱਕੇ ਆ ਕਿ ਘਰ ਪਰਿਵਾਰ ਚਲਾਉਣ ਵਾਸਤੇ ਰੋਜ਼ ਜਾਨ ਜੋਖਮ ਦੇ ਵਿੱਚ ਪਾਣੇ ਆ ਪਰ ਇਹਨਾਂ ਦੀ ਨੀਤ ਹਮੇਸ਼ਾ ਸਾਫ਼ ਰਹਿੰਦੀ ਹੈ ਇਹ ਅੱਜ ਵੀ ਕਹਿ ਰਹੇ ਆ ਕਿ ਲੋਕਾਂ ਦਾ ਭਲਾ ਹੋਵੇ ਲੋਕ ਠੱਗੀ ਦਾ ਸ਼ਿਕਾਰ ਨਾ ਬਣਨ ਅਜਿਹੀ ਜੇਕਰ ਤੁਹਾਡੇ ਨਾਲ ਕੋਈ ਜਾਣਕਾਰੀ ਹੈ ਜਾਂ ਤੁਹਾਡੇ ਨਾਲ ਕੋਈ ਘਟਨਾ ਵਾਪਰੀ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਅਸੀਂ ਆਪਣੇ ਪਲੇਟਫਾਰਮ ਦੇ ਉੱਤੇ ਤੁਹਾਡੀ ਉਸ ਘਟਨਾ ਦਾ ਜ਼ਿਕਰ ਜ਼ਰੂਰ ਕਰ ਬਣੇ ਰਹੋ ਆਰਥ ਟੀਵੀ ਪੰਜਾਬ ਦੇ ਨਾਲ